ਵੀ ਜਿੰਨੇ ਵੀ ਲੋਕ ਹੈ, ਆਪਣਾ ਤਿਲ ਫੁੱਲ ਜ਼ਰੂਰ ਪਾਉਣ, ਹੈਲਪ ਕਰਨ ਆਪਣੇ ਨੇੜੇ ਨੇੜੇ ਪਿੰਡਾਂ ਦੀ, ਜਿਨ੍ਹਾਂ ਨੂੰ ਜ਼ਰੂਰਤ ਹੈ ਰੋਟੀ ਦੀ, ਪਾਣੀ ਦੀ, ਕੱਪੜਿਆਂ ਦੀ, ਦਵਾਈਆਂ ਦੀ ਤੇ ਹੋਰ ਖਾਣੇ ਪੀਣੇ ਦੀ ਹੋਰ ਚੀਜ਼ਾਂ ਦੀ, ਪਸ਼ੂਆਂ ਵਾਸਤੇ ਕੁਝ ਵੀ ਹੈ, ਡੰਗਰ ਚਾਰਾ, ਉਹ ਜ਼ਰੂਰ ਭੇਜੋ।
ਪੰਜਾਬ ਦੇ ਨਾਲ ਡਟ ਕੇ ਇਸ ਵਕਤ ਕਲਾਕਾਰ ਖੜੇ ਨੇ। ਸਾਡੇ ਕਲਾਕਾਰ ਸਿਰਫ ਮਨੋਰੰਜਨ ਹੀ ਨਹੀਂ ਕਰਦੇ, ਜਦ ਪੰਜਾਬੀਆਂ ਨੂੰ ਲੋੜ ਪੈਂਦੀ ਹੈ ਉਹਨਾਂ ਦੇ ਨਾਲ ਵੀ ਖੜਦੇ ਨੇ। ਇਸ ਦਾ ਸਬੂਤ ਕਲਾਕਾਰ ਬੈਕ ਟੂ ਬੈਕ ਦਿੰਦੇ ਜਾ ਰਹੇ ਨੇ ਤੇ ਹੁਣ ਨਿਰਮਲ ਰਿਸ਼ੀ ਜੀ ਨੇ ਵੀ ਆਪਣਾ ਸੁਨੇਹਾ ਪੰਜਾਬੀਆਂ ਦੇ ਨਾਮ ਭੇਜਿਆ ਹੈ। ਜ਼ਰਾ ਸੁਣ ਲੈਂਦੇ ਹਾਂ ਕਿ ਆਖਿਰ ਕੀ ਕਹਿ ਰਹੇ ਨੇ ਨਿਰਮਲ ਰਿਸ਼ੀ ਜੀ।
ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋਇਆ ਹੈ, ਕਿੰਨੇ ਘਰ ਉਜੜੇ ਨੇ ਤੇ ਕਿੰਨੇ ਡੰਗਰ ਪਸ਼ੂ ਗਏ ਨੇ ਤੇ ਖੇਤੀ ਸਾਰੀ ਖਤਮ ਹੋ ਗਈ ਹੈ। ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ, ਇਹ ਬਸ ਬੰਦ ਕਰ ਦੇ, ਸਾਨੂੰ ਮੀਂਹ ਨਹੀਂ ਚਾਹੀਦਾ, ਕਿਉਂਕਿ ਅਸੀਂ ਬਹੁਤ ਔਖੇ ਹਾਂ। ਕਿੰਨੇ ਸਾਰੇ ਲੋਕਾਂ ਨੂੰ ਦੇਖਦੇ ਹਾਂ ਤਾਂ ਬਹੁਤ ਦੁੱਖ ਆਉਂਦਾ ਹੈ। ਤੇ ਮੈਂ ਬੇਨਤੀ ਕਰਦੀ ਹਾਂ ਵੀ ਜਿੰਨੇ ਵੀ ਲੋਕ ਹੈ, ਆਪਣਾ ਤਿਲ ਫੁੱਲ ਜ਼ਰੂਰ ਪਾਉਣ, ਹੈਲਪ ਕਰਨ ਆਪਣੇ ਨੇੜੇ ਨੇੜੇ ਪਿੰਡਾਂ ਦੀ, ਜਿਨ੍ਹਾਂ ਨੂੰ ਜ਼ਰੂਰਤ ਹੈ ਰੋਟੀ ਦੀ, ਪਾਣੀ ਦੀ, ਕੱਪੜਿਆਂ ਦੀ, ਦਵਾਈਆਂ ਦੀ ਤੇ ਹੋਰ ਖਾਣੇ ਪੀਣੇ ਦੀ ਹੋਰ ਚੀਜ਼ਾਂ ਦੀ, ਪਸ਼ੂਆਂ ਵਾਸਤੇ ਕੁਝ ਵੀ ਹੈ, ਡੰਗਰ ਚਾਰਾ, ਉਹ ਜ਼ਰੂਰ ਭੇਜੋ। ਤੇ ਅਸੀਂ ਵੀ ਆਪਣੇ ਪਿੰਡਾਂ ਦੀ ਮਦਦ ਕਰ ਰਹੇ ਹਾਂ, ਕਿਉਂਕਿ ਸਾਡੇ ਪਿੰਡ ਦੇ ਨੇੜੇ ਵੀ ਪਾਣੀ ਆ ਗਿਆ, ਉੱਥੇ ਵੀ ਅਸੀਂ ਮਦਦ ਕਰ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ ਵੀ ਸਾਰਿਆਂ ਨੂੰ ਸੁੱਖ ਸ਼ਾਂਤੀ ਦੇ ਤੇ ਇਹ ਹੜ੍ਹਾਂ ਦਾ ਕੰਮ ਘਟ ਜੇ, ਵਾਹਿਗੁਰੂ ਕਰੇ। ਸਾਰੇ ਅਰਦਾਸ ਕਰੋ, ਜਦੋਂ ਸਾਰੇ ਰਲ ਕੇ ਅਰਦਾਸ ਕਰਦੇ ਆ ਤਾਂ ਵਾਹਿਗੁਰੂ ਜ਼ਰੂਰ ਸੁਣਦਾ ਹੈ। ਤੁਸੀਂ ਵੀ ਸਾਰੇ ਅਰਦਾਸ ਕਰੋ ਪਲੀਜ਼, ਬਸ ਮੇਰੀ ਇਹੀ ਬੇਨਤੀ ਹੈ ਸਾਰਿਆਂ ਅੱਗੇ। ਵੀ ਜਿੰਨੇ ਵੀ ਲੋਕ ਹੈ, ਆਪਣਾ ਤਿਲ ਫੁੱਲ ਜ਼ਰੂਰ ਪਾਉਣ, ਹੈਲਪ ਕਰਨ ਆਪਣੇ ਨੇੜੇ ਨੇੜੇ ਪਿੰਡਾਂ ਦੀ, ਜਿਨ੍ਹਾਂ ਨੂੰ ਜ਼ਰੂਰਤ ਹੈ ਰੋਟੀ ਦੀ, ਪਾਣੀ ਦੀ, ਕੱਪੜਿਆਂ ਦੀ, ਦਵਾਈਆਂ ਦੀ ਤੇ ਹੋਰ ਖਾਣੇ ਪੀਣੇ ਦੀ ਹੋਰ ਚੀਜ਼ਾਂ ਦੀ, ਪਸ਼ੂਆਂ ਵਾਸਤੇ ਕੁਝ ਵੀ ਹੈ, ਡੰਗਰ ਚਾਰਾ, ਉਹ ਜ਼ਰੂਰ ਭੇਜੋ।
ਪੰਜਾਬ ਦੇ ਨਾਲ ਡਟ ਕੇ ਇਸ ਵਕਤ ਕਲਾਕਾਰ ਖੜੇ ਨੇ। ਸਾਡੇ ਕਲਾਕਾਰ ਸਿਰਫ ਮਨੋਰੰਜਨ ਹੀ ਨਹੀਂ ਕਰਦੇ, ਜਦ ਪੰਜਾਬੀਆਂ ਨੂੰ ਲੋੜ ਪੈਂਦੀ ਹੈ ਉਹਨਾਂ ਦੇ ਨਾਲ ਵੀ ਖੜਦੇ ਨੇ। ਇਸ ਦਾ ਸਬੂਤ ਕਲਾਕਾਰ ਬੈਕ ਟੂ ਬੈਕ ਦਿੰਦੇ ਜਾ ਰਹੇ ਨੇ ਤੇ ਹੁਣ ਨਿਰਮਲ ਰਿਸ਼ੀ ਜੀ ਨੇ ਵੀ ਆਪਣਾ ਸੁਨੇਹਾ ਪੰਜਾਬੀਆਂ ਦੇ ਨਾਮ ਭੇਜਿਆ ਹੈ। ਜ਼ਰਾ ਸੁਣ ਲੈਂਦੇ ਹਾਂ ਕਿ ਆਖਿਰ ਕੀ ਕਹਿ ਰਹੇ ਨੇ ਨਿਰਮਲ ਰਿਸ਼ੀ ਜੀ।
ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋਇਆ ਹੈ, ਕਿੰਨੇ ਘਰ ਉਜੜੇ ਨੇ ਤੇ ਕਿੰਨੇ ਡੰਗਰ ਪਸ਼ੂ ਗਏ ਨੇ ਤੇ ਖੇਤੀ ਸਾਰੀ ਖਤਮ ਹੋ ਗਈ ਹੈ। ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਹ ਬਸ ਬੰਦ ਕਰ ਦੇ ਹੁਣ, ਸਾਨੂੰ ਮੀਂਹ ਨਹੀਂ ਚਾਹੀਦਾ, ਕਿਉਂਕਿ ਅਸੀਂ ਬਹੁਤ ਔਖੇ ਹਾਂ। ਕਿੰਨੇ ਸਾਰੇ ਲੋਕਾਂ ਨੂੰ ਦੇਖਦੇ ਹਾਂ ਤਾਂ ਬਹੁਤ ਦੁੱਖ ਆਉਂਦਾ ਹੈ। ਤੇ ਮੈਂ ਬੇਨਤੀ ਕਰਦੀ ਹਾਂ ਵੀ ਜਿੰਨੇ ਵੀ ਲੋਕ ਹੈ, ਆਪਣਾ ਤਿਲ ਫੁੱਲ ਜ਼ਰੂਰ ਪਾਉਣ, ਹੈਲਪ ਕਰਨ ਆਪਣੇ ਨੇੜੇ ਨੇੜੇ ਪਿੰਡਾਂ ਦੀ, ਜਿਨ੍ਹਾਂ ਨੂੰ ਜ਼ਰੂਰਤ ਹੈ ਰੋਟੀ ਦੀ, ਪਾਣੀ ਦੀ, ਕੱਪੜਿਆਂ ਦੀ, ਦਵਾਈਆਂ ਦੀ ਤੇ ਹੋਰ ਖਾਣੇ ਪੀਣੇ ਦੀ, ਹੋਰ ਚੀਜ਼ਾਂ ਦੀ, ਪਸ਼ੂਆਂ ਵਾਸਤੇ ਕੁਝ ਵੀ ਹੈ, ਡੰਗਰ ਚਾਰਾ, ਉਹ ਜ਼ਰੂਰ ਭੇਜੋ। ਤੇ ਅਸੀਂ ਵੀ ਆਪਣੇ ਪਿੰਡਾਂ ਦੀ ਮਦਦ ਕਰ ਰਹੇ ਹਾਂ, ਕਿਉਂਕਿ ਸਾਡੇ ਪਿੰਡ ਦੇ ਨੇੜੇ ਵੀ ਪਾਣੀ ਆ ਗਿਆ, ਉੱਥੇ ਵੀ ਅਸੀਂ ਮਦਦ ਕਰ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ ਵੀ ਸਾਰਿਆਂ ਨੂੰ ਸੁੱਖ ਸ਼ਾਂਤੀ ਦੇ ਤੇ ਇਹ ਹੜ੍ਹਾਂ ਦਾ ਕੰਮ ਘਟ ਜੇ, ਵਾਹਿਗੁਰੂ ਕਰੇ। ਸਾਰੇ ਅਰਦਾਸ ਕਰੋ, ਜਦੋਂ ਸਾਰੇ ਰਲ ਕੇ ਅਰਦਾਸ ਕਰਦੇ ਆ ਤਾਂ ਵਾਹਿਗੁਰੂ ਜ਼ਰੂਰ ਸੁਣਦਾ ਹੈ। ਤੁਸੀਂ ਵੀ ਸਾਰੇ ਅਰਦਾਸ ਕਰੋ ਪਲੀਜ਼, ਬਸ ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ।